ਸਾਡੇ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਤਾਰੀਫਾਂ ਦੇ ਪੁਲ ਬੰਨ੍ਹਦੇ ਨਜ਼ਰ ਆਏ ਪ੍ਰਧਾਨ ਮੰਤਰੀ ਦੇ। ਵਿਰੋਧੀ ਧਿਰ ਸਵਾਲ ਕਰ ਰਹੀ ਹੈ ਕਿ ਵੀ ਟਰੰਪ ਵੀ ਤੁਹਾਡੀ ਬਦਖੋਈ ਕਰ ਰਿਹਾ ਹੈ, ਟਰੰਪ ਕਹਿ ਰਿਹਾ ਮੈਂ ਵਿਚੋਲਾ ਹੈ ਨਾ, ਤੇ ਤੁਸੀਂ ਇਹ ਵੀ ਨਹੀਂ ਦੱਸ ਰਹੇ ਹੋ ਹਾਦਸਾ ਵਾਪਰਿਆ ਕਿਵੇਂ, ਗੋਲੀਬਾਰੀ ਕਿਵੇਂ ਹੋਈ ਹੈ, ਇਸ ਜੰਗ ਦੇ ਵਿੱਚ ਵੀ ਅਸੀਂ ਕਿੰਨਾ ਕੁਝ ਗਵਾ ਲਿਆ, ਉਹਦੇ ਲਈ ਕੌਣ ਜ਼ਿੰਮੇਵਾਰ, ਤੁਹਾਡੀ ਰਣਨੀਤੀ ਕਿੱਥੇ ਗਈ, ਤੁਸੀਂ ਵਿਰੋਧੀ ਦਲ ਦੀ ਬੈਠਕ 'ਚ ਵੀ ਨਹੀਂ ਆਉਣਾ ਪਸੰਦ ਕਰਦੇ ਹੈਂ, ਤੁਸੀਂ ਬਿਹਾਰ ਜਾਣਾ ਪਸੰਦ ਕੀਤਾ, ਚੁੱਪਚਾਪ ਪੰਜਾਬ ਜਾ ਕੇ ਏਅਰਬੇਸ ਜਾ ਆਏ, ਪਰ ਤੁਸੀਂ ਦੇਸ਼ ਦੇ ਸਾਹਮਣੇ ਸੱਚ ਕਿਉਂ ਨਹੀਂ ਰੱਖਦੇ? ਬੇਸ਼ੱਕ ਰਾਸ਼ਟਰ ਦੇ ਨਾਮ ਸੰਬੋਧਨ ਕੀਤਾ। ਇਹਨਾਂ ਸਵਾਲਾਂ ਦੇ ਦਰਮਿਆਨ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਨਰਿੰਦਰ ਮੋਦੀ ਦਾ ਸਿੱਧਾ ਗੁਣਗਾਨ ਕਰਨਾ, ਅਸੀਂ ਨਹੀਂ ਕਹਿੰਦੇ ਕਿ ਗੁਣਗਾਨ ਗਲਤ ਹੈ, ਪਰ ਵਿਰੋਧੀ ਧਿਰ ਦੇ ਨਾਤੇ ਸਵਾਲ ਤੁਸੀਂ ਵੀ ਕਰ ਲਓ। ਹੁਣ ਤਾਂ ਜੰਗ ਨਹੀਂ ਹੈ, ਜੰਗ ਦੇ ਦੌਰਾਨ ਠੀਕ ਸੀਗਾ ਕਿ ਪੂਰੇ ਦੁਨੀਆ 'ਚ ਸੁਨੇਹਾ ਜਾਵੇ ਕਿ ਅਸੀਂ ਇਕਜੁੱਟ ਹਾਂ, ਇਕੱਠੇ ਹਾਂ, ਪਰ ਹੁਣ ਤੇ ਸਵਾਲ ਬਣਦੇ ਆ ਜਨਾਬ, ਤੁਸੀਂ ਸਵਾਲਾਂ ਤੋਂ ਕਿਉਂ ਭੱਜ ਰਹੇ ਹੋ? ਸੁਖਬੀਰ ਸਿੰਘ ਬਾਦਲ ਦਾ ਪਹਿਲਾਂ ਬਿਆਨ ਸੁਣੋ। ਯੁੱਧ ਦੇ ਦੌਰਾਨ ਮਜ਼ਬੂਤ ਰਾਜਨੇਤਾ ਸਾਬਤ ਹੋਏ ਪ੍ਰਧਾਨ ਮੰਤਰੀ ਮੋਦੀ। ਕਹਿੰਦੇ ਜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ 'ਚ ਆਪਰੇਸ਼ਨ ਸਿੰਦੂਰ ਦੀ ਮੈਂ ਸ਼ਲਾਘਾ ਕਰਦਾ ਹੈ, ਨਾਲ ਹੀ ਇਹ ਵੀ ਕਹਿਣਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮਜ਼ਬੂਤ ਰਾਜਨੇਤਾ ਸਾਬਤ ਹੋਏ ਨੇ। ਉਹਨਾਂ ਨੇ ਬਾਰਡਰ ਉੱਤੇ ਸ਼ਾਂਤੀ ਦੇ ਦੁਸ਼ਮਣਾਂ ਨੂੰ ਨਿਪਟਾਉਣ ਦੇ ਲਈ ਸਪਸ਼ਟ ਦ੍ਰਿਸ਼ਟੀਕੋਣ ਅਪਣਾਇਆ। ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਮੰਤਰੀ ਦੀ ਪ੍ਰਸ਼ੰਸਾ ਕਰਦਿਆਂ ਆਖਿਆ ਕਿ ਉਹਨਾਂ ਦੀ ਅਗਵਾਈ ਕਾਰਨ ਹੀ ਪਾਕਿਸਤਾਨ ਨੂੰ ਯੁੱਧ ਰੋਕਣਾ ਪਿਆ, ਜੰਗਬੰਦੀ ਕਰਨੀ ਪਈ ਮਤਲਬ, ਤੇ ਭੀਖ ਮੰਗਣ ਦੇ ਲਈ ਵਾਸ਼ਿੰਗਟਨ ਭੱਜਣਾ ਪੈ ਗਿਆ। ਕਹਿੰਦੇ ਇਸ ਜੰਗਬੰਦੀ ਦੀ ਉਹਨਾਂ ਦੀ ਅਰਜ਼ੋਈ ਨੂੰ ਨਰਿੰਦਰ ਮੋਦੀ ਉਹਨਾਂ ਨੇ ਇੱਕ ਰਾਜਨੇਤਾ ਦੀ ਤਰ੍ਹਾਂ ਕਬੂਲ ਕੀਤਾ, ਵੱਡਾਪਣ ਦਿਖਾਇਆ ਕਹਿੰਦੇ। ਸੋ ਇਸ ਲਈ ਕਹਿੰਦੇ ਕਿ ਇਹ ਦੇਸ਼ ਦੇ ਅਸਲੀ ਹੀਰੋ ਨੇ। ਸੋ ਯੁੱਧ ਦੇ ਦੌਰਾਨ ਮਜ਼ਬੂਤ ਰਾਜਨੇਤਾ ਸਾਬਤ ਹੋਏ ਨਰਿੰਦਰ ਮੋਦੀ। ਸੁਖਬੀਰ ਸਿੰਘ ਬਾਦਲ ਜੀ, ਤੁਹਾਡੇ ਇਸ ਬਿਆਨੀਏ ਨੂੰ ਇਸ ਮੌਕੇ ਜਦੋਂ ਕਿ ਤੁਸੀਂ ਕਹਿੰਦੇ ਹੋ ਕਿ ਸਾਡੀਆਂ ਧਾਰਮਿਕ ਸੰਸਥਾਵਾਂ ਤੇ ਭਾਜਪਾ ਆਰਐਸਐਸ ਕਬਜ਼ੇ ਕਰਦੀ ਆ ਰਹੀ ਆ, ਚਾਹੇ ਉਹ ਮਹਾਰਾਸ਼ਟਰ ਦਾ ਪਹਿਲੂ ਹੋਵੇ, ਚਾਹੇ ਉਹ ਬਿਹਾਰ ਦੀਆਂ ਸੰਸਥਾਵਾਂ ਦੇ ਵਾਲਿਆਂ ਦਾ ਸਵਾਲ ਹੋਵੇ, ਚਾਹੇ ਉਹ ਦਿੱਲੀ ਗੁਰਦੁਆਰਾ ਕਮੇਟੀ ਦਾ ਮਸਲਾ ਹੋਵੇ, ਚਾਹੇ ਉਹ ਹਰਿਆਣਾ ਗੁਰਦੁਆਰਾ ਕਮੇਟੀ ਦਾ ਮਸਲਾ ਹੋਵੇ, ਤੇ ਹੁਣ ਚਾਹੇ ਪੰਜਾਬ 'ਚ ਐਸਜੀਪੀਸੀ ਜਾਂ ਤੁਸੀਂ ਤਾਂ ਜਥੇਦਾਰਾਂ ਬਾਰੇ ਵੀ ਕਿਹਾ ਕਿ ਜਥੇਦਾਰ ਉਹਨਾਂ ਦੇ ਨੇ, ਉਹਨਾਂ ਕੰਨੀ ਹੋ ਗਏ ਨੇ, ਤੇ ਗਠਬੰਧਨ ਤੁਹਾਡਾ ਰਿਹਾ, ਗੱਠਜੋੜ ਤੁਹਾਡਾ ਰਿਹਾ, ਤੇ ਪਰ ਲੋਕ ਹੁਣ ਵੀ ਇਸ ਬਿਆਨ ਨੂੰ ਗੱਠਜੋੜ ਦੇ ਨਜ਼ਰੀਏ ਤੋਂ ਦੇਖਦੇ ਨੇ ਕਿ ਇੱਕ ਵਾਰ ਫਿਰ ਤੁਸੀਂ ਆਪਣੇ ਵੱਲੋਂ ਦੀਵਿਆਂ ਵਾਲੀ ਥਾਲੀ ਅੱਗੇ ਵਧਾਈ ਹੈ ਕਿ ਲਓ ਜੀ ਮੈਂ ਆਰਤੀ ਕਰਦਾ, ਬਸ ਤੁਸੀਂ ਆਰਤੀ ਲੈ ਲਓ। ਕੀ ਇਹ ਰਾਜਨੇਤਾ ਰਾਜਨੇਤਾ ਨਾਲ ਜੱਫੀ ਪਾਉਣਾ ਚਾਹੁੰਦੇ ਨੇ? ਕੀ ਇਹ ਗੱਠਜੋੜ ਦੀ ਪ੍ਰਕਿਰਿਆ? ਇਹ ਸਵਾਲ ਵੱਡਾ ਖੜ੍ਹਾ ਹੋ ਗਿਆ।